ਉਹ ਮਨਰੇਗਾ ਤੇ ਸਾਈਕਲ ਮਜ਼ਦੂਰਾਂ ਨੂੰ ਦਿੱਤੇ ਜਾਣ, ਜਿਹੜੇ 3-4 ਕਿਲੋਮੀਟਰ ਘੇਰੇ ਦੇ ਵਿੱਚ ਮਜ਼ਦੂਰ ਕੰਮ ਕਰਨ ਜਾਂਦੇ ਆ। ਇਹ ਭੈਣੋ ਭਰਾਵੋ, ਮੰਗਾਂ ਸਾਡੀਆਂ ਤਾਂ ਪੂਰੀਆਂ ਹੋ ਸਕਦੀਆਂ ਜੇ ਤੁਸੀਂ ਥੱਲੇ ਉੱਠੋਗੇ, ਤੇ ਫਿਰ ਸਾਡਾ ਤਾਂ ਇਕੱਲੇ ਰੌਲਾ ਪਾਉਣ ਨਾਲ ਨਹੀਂ ਕੁਝ ਹੋਣਾ। ਨਾਲ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਮੈਡੀਕਲ ਕਿੱਟ ਹੈ ਜਿਹੜੀ, ਉਹ ਹਰ ਇੱਕ ਮਜ਼ਦੂਰ ਨੂੰ ਦਿੱਤੀ ਜਾਵੇ। ਉੱਥੇ ਕਹੀ ਕਸੀਏ ਦੇ ਨਾਲ ਕੰਮ ਕਰਦਾ ਮਜ਼ਦੂਰ, ਉਹਨੂੰ ਕਿਸੇ ਟਾਈਮ ਵੀ ਸੱਟ ਫੇਟ ਵੱਜ ਸਕਦੀ ਹੈ। ਅੱਜ ਜਿਹੜੀ ਮਨਰੇਗਾ ਵਰਕਰ ਯੂਨੀਅਨ ਪੰਜਾਬ ਦੀ ਮੀਟਿੰਗ ਅੱਜ ਪੰਨੀਵਾਲਾ ਫੱਤਾ ਦੇ ਵਿੱਚ ਹੋਈ ਹੈ, ਬਹੁਤ ਪ੍ਰਭਾਵਸ਼ਾਲੀ ਮੀਟਿੰਗ ਹੋਈ ਹੈ। ਇੱਥੋਂ ਦੇ ਜਿਹੜੇ ਮਜ਼ਦੂਰ ਹੈ, ਉਹ ਵੀ ਪ੍ਰਭਾਵਿਤ ਹੋਏ ਆ ਸਾਡੇ ਤੋਂ, ਕਿਉਂਕਿ ਇੱਥੇ ਬਹੁਤ ਮਜ਼ਦੂਰਾਂ ਦੇ ਜਿਹੜੇ ਲੰਮੇ ਸਮੇਂ ਤੋਂ ਪੈਸੇ ਜਿਹੜੇ ਰੁਕੇ ਹੋਏ ਕੰਮ ਕੀਤੇ ਦੇ ਆ, ਉਹ ਅੱਜ ਤੱਕ ਪੈਸੇ ਨਹੀਂ ਦਿੱਤੇ ਗਏ। ਔਰ ਉਹ ਬੜੀ ਵੱਡੀ ਪੱਧਰ ਤੇ ਜਿਹੜਾ ਮਨਰੇਗਾ ਦਾ ਮਸਲਾ ਹੈ, ਜਿਹੜਾ ਪਿਛਲੇ ਦਿਨੀਂ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਛੇ ਕਨਵੈਨਸ਼ਨਾਂ ਬਹੁਤ ਵੱਡੀਆਂ ਅਸੀਂ ਮਨਰੇਗਾ ਵਰਕਰ ਯੂਨੀਅਨ ਦੀਆਂ ਕੀਤੀਆਂ। ਇਹ ਜਿਹੜੀਆਂ ਅਸੀਂ ਪਿੰਡ-ਪਿੰਡ ਦੇ ਵਿੱਚ ਨੁੱਕੜ ਮੀਟਿੰਗਾਂ ਅਸੀਂ ਕਰਵਾ ਰਹੇ ਹਾਂ, ਮਜ਼ਦੂਰਾਂ ਨੂੰ ਇੱਕ ਜਾਗਰੂਕ ਕਰ ਰਹੇ ਹਾਂ ਕਿ ਮਨਰੇਗਾ ਜਿਹੜੀ ਹੈ ਸਾਡੇ ਪੰਜਾਬ ਦੇ ਅੰਦਰ ਜਿਹੜੀ ਮਜ਼ਦੂਰਾਂ ਕੋਲੇ ਬਚੀ ਤਾਂ ਉਹ ਇਕੱਲੀ ਮਨਰੇਗਾ ਬਚੀ ਆ ਸਾਡੇ ਕੋਲੇ। ਇਸ ਕਰਕੇ ਮਨਰੇਗਾ ਨੂੰ ਬਚਾਉਣ ਵਾਸਤੇ ਅਸੀਂ ਪਿੰਡ-ਪਿੰਡ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ ਵੀ ਆਓ ਦੁਨੀਆ ਭਰ ਦੇ ਮਿਹਨਤਕਸ਼ ਲੋਕੋ, ਤੁਹਾਡੇ ਹੱਕ ਹੈ ਜਿਹੜੇ ਇਹ ਬੇਈਮਾਨ ਸਰਕਾਰਾਂ ਜਿਹੜੀਆਂ ਉਹ ਖੋਹ ਰਹੀਆਂ, ਉਹ ਹੱਕ ਆਪਦੇ ਵਾਪਸ ਲੈਣ ਵਾਸਤੇ ਸਾਨੂੰ ਮਜ਼ਦੂਰਾਂ ਨੂੰ ਇਕੱਠੇ ਹੋਣਾ ਚਾਹੀਦਾ। ਔਰ ਪਿਛਲੇ ਦਿਨੀਂ ਜਿਹੜਾ ਇੱਕ ਇਹਨਾਂ ਨੇ ਮਤਾ ਪਾਸ ਕੀਤਾ ਮਜ਼ਦੂਰਾਂ ਦੇ ਮਨਰੇਗਾ ਦੇ ਨੂੰ ਲੈ ਕੇ, ਉਹ ਮਨਰੇਗਾ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਕੇਂਦਰ ਦੀ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਨਿਖੇਧੀ ਕਰਦੇ ਹਾਂ ਵੀ ਜਿਹੜਾ ਮਨਰੇਗਾ ਦੇ ਮਜ਼ਦੂਰਾਂ ਦੇ ਮਨਰੇਗਾ ਦੇ ਉੱਤੇ ਤਿੱਖਾ ਹਮਲਾ ਜਿਹੜਾ ਕੀਤਾ ਗਿਆ, ਉਹ ਅਸੀਂ ਕਹਿੰਦੇ ਵੀ ਜਿਹੜੀ 12 ਘੰਟੇ ਕਾਨੂੰਨ, 8 ਘੰਟੇ ਕੱਟ ਕੇ 12 ਘੰਟੇ ਕਾਨੂੰਨ ਜਿਹੜਾ ਲਾਗੂ ਕੀਤਾ ਗਿਆ, ਉਹ ਸਰਕਾਰ ਉਹਦਾ ਨੋਟੀਫਿਕੇਸ਼ਨ ਵਾਪਸ ਲਵੇ, ਦੁਬਾਰਾ 8 ਘੰਟੇ ਇੱਕ ਕੰਮ ਹੈ ਜਿਹੜਾ ਉਹ ਬਹਾਲ ਕੀਤਾ ਜਾਵੇ। ਔਰ ਦੂਜੀ ਗੱਲ, ਜਿਹੜਾ ਮਨਰੇਗਾ ਦਾ ਕੰਮ ਕਹੀਆਂ ਖਾਲਿਆਂ ਦਾ, ਰਸਤਿਆਂ ਦਾ ਬੰਦ ਕੀਤਾ ਗਿਆ, ਉਹ ਫੌਰੀ ਤੌਰ ਤੇ ਕੰਮ ਲਾਗੂ ਕੀਤਾ ਜਾਵੇ। ਜਿਹੜੇ ਨਵੇਂ ਕਾਰਡ ਬਣਨ ਵਾਲੇ ਆ ਮਨਰੇਗਾ ਦੇ, ਉਹ ਬਣਾਏ ਜਾਣ। 365 ਦਿਨਾਂ ਜਿਹੜਾ ਕੰਮ ਉਹ ਮਜ਼ਦੂਰਾਂ ਨੂੰ ਦਿੱਤਾ ਜਾਵੇ। ਤੇ ਜਿਹੜੀ ਪਿਲਸਣ ਹੈ, ਅਸੀਂ ਕਹਿੰਦੇ ਬੁਢਾਪਾ ਪਿਲਸਣ, ਅੰਗਹੀਣ ਹੈ, ਵਿਧਵਾ, ਉਹ 5000 ਰੁਪਈਆ ਪਿਲਸਣ ਘੱਟੋ ਘੱਟ ਕੀਤੀ ਜਾਵੇ ਮਜ਼ਦੂਰਾਂ ਦੀ ਬੁਢਾਪਾ ਪਿਲਸਣ ਹੈ ਜਿਹੜੀ। ਤੇ ਜਿਹੜੇ ਬਕਾਏ ਆ, ਉਹ ਫੌਰੀ ਤੌਰ ਤੇ ਇਹਨਾਂ ਦੇ ਖਾਤਿਆਂ 'ਚ ਪੈਸੇ ਪਾਏ ਜਾਣ। ਔਰ 28, 29, 27 ਤਰੀਕ ਤੋਂ ਲੈ ਕੇ 29 ਤਰੀਕ ਦੇ ਵਿੱਚ ਜਿਹੜਾ ਅਸੀਂ ਪੰਜਾਬ ਦੇ ਵਿੱਚ ਜਿਹੜੇ ਅਸੀਂ ਕੇਂਦਰ ਸਰਕਾਰ ਦੇ ਤੇ ਪੰਜਾਬ ਸਰਕਾਰ ਦੇ ਉਹ BDO ਦਫ਼ਤਰਾਂ ਦੇ ਮੂਹਰੇ ਪੁਤਲੇ ਸਾੜਨ ਜਾ ਰਹੇ ਹਾਂ। ਔਰ ਹੋ ਸਕਦਾ ਅਸੀਂ ਮਲੋਟ ਦੇ ਵਿੱਚ ਵੀ ਪੁਤਲਾ ਸਾੜੀਏ, ਪਰ ਪੰਜਾਬ ਦੇ ਵਿੱਚ ਅਸੀਂ ਇਹ ਸਾਰੇ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਪਿੰਡ-ਪਿੰਡ ਦੇ ਲੋਕ ਜਿਹੜੇ ਮਜ਼ਦੂਰ ਹੈ, ਮਨਰੇਗਾ ਮਜ਼ਦੂਰ ਆ, ਉਹ 28, 29 ਨੂੰ ਜ਼ਰੂਰ ਇਕੱਠੇ ਹੋ ਕੇ ਆਪੋ ਆਪਦੇ ਜ਼ਿਲ੍ਹਿਆਂ ਦੇ ਵਿੱਚ ਆਉਣ ਤੇ ਇਹਨਾਂ ਦੇ ਜਿਹੜੇ ਬੇਈਮਾਨ ਸਰਕਾਰਾਂ ਦਾ ਪੁਤਲਾ ਸਾੜੀਏ, ਕਿਉਂਕਿ ਸਾਨੂੰ ਲੋਲੀਪੋਪ ਦੇ ਕੇ ਇਹ ਝੂਠੇ ਵਾਅਦੇ ਕਰਕੇ ਸਾਡੇ ਤੋਂ ਵੋਟਾਂ ਲੈ ਜਾਂਦੇ ਆ, ਪਰ ਉਦੋਂ ਮੁੜ ਕੇ 5 ਸਾਲ ਆ ਜਿਹੜਾ ਉਹ ਸਾਡੇ ਮਜ਼ਦੂਰਾਂ ਦੀ ਬਾਤ ਨਹੀਂ ਪੁੱਛਦੇ। ਤੇ ਇਸ ਕਰਕੇ ਅਸੀਂ ਸਖਤ ਸ਼ਬਦਾਂ ਦੇ ਵਿੱਚ ਕੇਂਦਰ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਨਿਖੇਧੀ ਕਰਦੇ ਹਾਂ।